ਹਾਂ, ਹੁਣ ਹੋਇਆ ਵੀਰ ਚਾਲੂ। ਤੂੰ ਬਾਹਮਣ ਆ?
ਹਾਂ।
ਠੀਕ ਆ, ਤੇ ਮੈਂ ਵੀ ਬਾਹਮਣ ਆ।
ਹੂੰ।
ਸਹੀ ਹੈ, ਤੇ ਤੂੰ ਬਾਹਮਣ ਵਾਲੀ ਕੋਈ ਗੱਲ ਨਹੀਂ ਕਰਦਾ।
ਯਾਰ ਮੈਂ ਤਾਂ ਕਰਦਾ ਬਾਈ।
ਕੀ ਕਰਦਾ?
ਮੈਂ ਤਾਂ ਤੈਨੂੰ ਆਪ, ਮੈਂ ਤਾਂ ਪਹਿਲਾਂ ਕਹੀ ਜਾਣਾ ਵੀ ਮੈਂ ਕਿਹਾ ਯਾਰ ਮੇਰੇ ਕਢਾਓ ਪੈਸੇ, ਉਹਦੇ 'ਚ ਫਸੇ ਪਏ ਆ।
ਮੇਰੀ ਗੱਲ ਸੁਣ, ਜਿਹੜਾ ਤੇਰਾ ATM ਹੈ ਨਾ, ਉਹਦਾ ਕੋਡ ਆਹੀ ਹੈ ਨਾ ਜਿਹੜਾ ਤੂੰ ਦੱਸਿਆ?
3148 ਆ।
3148 ਕੋਡ ਆ।
ਹੂੰ।
ਤੇ ਵੀਰ, ਉਹ 'ਚੋਂ ਤੇਰਾ ਰੁਪਈਆ ਨਹੀਂ ਨਿਕਲਦਾ, ਠੀਕ ਆ?
ਠੀਕ ਹੈ।
ATM ਰਹੂ ਸਾਡੇ ਕੋਲ। ਜੇ ਤੂੰ ਕਹੇਂਗਾ ਨਾ ATM cancel ਕਰਾ ਦੇਂਗਾ, ਠੀਕ ਆ, ਲੱਭ ਤੇ ਤੈਨੂੰ ਫੇਰ ਲੈਣਾ ਵੀਰ।
ਯਾਰ ਇੱਕ ਮਿੰਟ ਬਾਈ, ਮੈਂ ਤਾਂ ਪੈਸੇ ਇੱਕ ਮੇਰੀ ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਮੇਰੀ ਗੱਲ, ਰੋਹਲ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣ ਲਾ।
ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ ਇੱਕ ਮਿੰਟ। ਹਾਂ। ਹੂੰ।
ਇਹ ਪੈਸੇ ਤੈਨੂੰ ਮੈਂ ਜਿਹੜੀ ਗੱਲ ਕਹੀ ਸੀ ਨਾ, ਇਹ ਪੈਸੇ ਵਾਪਸ ਹੋਣਗੇ ਪਰ ਮਹੀਨਾ ਲੱਗ ਜੂ।
ਹੂੰ। ਹੂੰ।
ਠੀਕ ਹੈ, ਕਿਉਂਕਿ ਮੈਂ ਨਹੀਂ ਕਹਿੰਦਾ।
ਚੁੱਕ ਫੋਨ। ਹੂੰ।
ਇੱਕ ਮਿੰਟ ਮੇਰੀ ਗੱਲ ਸੁਣ, ਇਹਦੇ ਚ ਮੈਂ ਨਹੀਂ, ਮੈਂ ਇਹ ਪੈਸੇ ਮੈਂ ਰੱਖ ਕਿਸੇ ਦਾ ਇੱਕ ਨਵਾਂ ਪੈਸਾ ਨਹੀਂ ਖਾਣਾ।
ਹਾਂ, ਫਿਰ?
ਠੀਕ ਹੈ, ਪਰ ਮੇਰੇ ਪੈਸੇ ਵੀ ਜਿਹੜੇ 14,000 ਫਰੂਕੀ ਚ ਫਸੇ ਪਏ ਨੇ ਮੇਰੇ ਵੀਰ, ਉਹ ਅਸੀਂ ਤੁਸੀਂ ਕਢਾਓ।
ਉਹ ਤੇਰੇ ਅਸੀਂ ਇੱਕ ਮਿੰਟ, ਇੱਕ ਮਿੰਟ ਰੋਜੋ। ਓਏ ਹੈਰੀ, ਸਾਰੇ ਵੀਰ ਸੁਣਦੇ। ਹਾਂ, ਤੂੰ ਬੈਗ ਵੀਰ। ਹੈਂ? ਕੋਡ ਗਲਤ, ਕੋਡ ਦੱਸ।
ਨਾ ਸਹੀ ਹੈ, 3148।
ਓਏ ਇੱਕ ਮਿੰਟ ਫੜਾ। ਹੈਰੀ ਓਏ, ਓਏ ਇਹ ਮੇਰੀ ਗੱਲ ਸੁਣ, ਕੋਡ ਗਲਤ ਹੈ, ATM ਮਾਮੇ ਨੂੰ ਦੇ ਆ, ਠੀਕ ਆ?
3148 ਹੈ ਯਾਰ, ਸਹੀ ਆ ਮੈਂ ਕਹਿਣਾ।
ਫੇਰ ਕਰੀ, ਫੇਰ ਲਾ 3148। ਹਾਂ, ਫੇਰ ਲਾ।
3148, ਉਹਨੂੰ ਉੱਪਰ ਨੂੰ ਮੂੰਹ ਕਰਕੇ ਪੈਂਦੇ ਨੇ ATM India ਵਾਲਾ ਇਹ।
ਆ ਗੱਲ ਤੁਸੀਂ ਕਰ ਲਓ ਨਾ।
ਉਹ ਹੈਪੀ, ਉੱਪਰ ਨੂੰ ATM ਤਾਂ ਕਰਕੇ ਪਊ, ਫੇਰ ਲੱਗਦਾ ਇਹ ਤਿੰਨ। ਹਾਂ, ਉਹ ਨਹੀਂ ਯਾਰ, ਮੈਂ ਉੱਥੇ ਕੰਮ ਕਰਨਾ, ਮੈਂ ਤੁਹਾਡੇ ਨਾਲ ਗੱਲ ਨਿਬੇੜ ਕੇ ਜਾਊਂਗਾ ਯਾਰ।
ਤੈਨੂੰ ਵੀਰ ਮਾਮੇ ਨੂੰ ਨਹੀਂ ਫੜਾਉਣੇ।
ਉਹ ਨਹੀਂ, ਮੈਂ ਕੰਮ ਤੇ ਜਾਣਾ। ਹੈਂ?
ਕੰਮ ਤੇ ਜਾਣਾ, ਕੋਈ ਚੱਕਰ ਨਹੀਂ, ਇਹ ਵੀ ਕੰਮ ਹੀ ਆ।
ਹਾਂ, ਉਹ ਯਾਰ ਕਮਾਲ ਆ, ਮਾਮਿਆਂ ਦਾ ਮਤਲਬ ਕੀ ਯਾਰ, ਆਪਾਂ ਜਦੋਂ ਬੈਠ ਕੇ ਹੀ ਨਿਬੇੜੀ ਜਾਂਦੇ ਹਾਂ।
ਇੱਕ ਮਿੰਟ ਹੈਪੀ, ਮੇਰੀ ਗੱਲ ਸੁਣ। ਇੱਕ ਹੁਣ ਮਾਮੇ ਨੂੰ ਫੋਨ ਕਰਦੇ, ਉਹਨਾਂ ਨੂੰ ਕਿ ਇੱਥੇ ਨਾ ਆਇਓ ਕਿਉਂਕਿ ਵੀਰ ਕੋਲ ਪੇਪਰ ਨਹੀਂ ਹੈਗੇ, ਠੀਕ ਆ? ਚੱਲ ਜਿੱਦਾਂ ਮਰਜ਼ੀ, ਅਗਲਾ ਇਹਦੋਂ ਪੈਸੇ ਦੇਣ ਨੂੰ ਮੰਨਦਾ, ਠੀਕ ਆ? ਅਗਲਾ ਟਾਈਮ ਲੈਂਦਾ, ਠੀਕ ਆ? ਇਹਦਾ ATM ਦਾ ਕੋਡ ਵੇ ਤੂੰ ਲਾ ਕੇ, ਜੇ ਗਲਤ ਹੋਇਆ ਤੇ ਫੇਰ ਮਾਮੇ ਨੂੰ ਫੋਨ ਕਰੀ, ਮਾਮੇ ਨੂੰ ਨਾ ਫੋਨ ਕਰੀ, ਤੂੰ ATM ਮਾਮੇ ਨੂੰ ਦੇ, ਠੀਕ ਆ? ਕਿਉਂਕਿ ਆਪਾਂ ਇਹਦਾ ਨੁਕਸਾਨ ਨਹੀਂ ਕਰਨਾ ਕੋਈ, ਠੀਕ ਆ?
ਯਾਰ ਤੂੰ ਨਾ ਮਾਮੇ ਨੂੰ ਸੱਦੀ, ਤੂੰ ਮਾਮੇ ਕੋਲ ਲੈ ਕੇ ATM ਫੜਾ।
ਕਿਉਂਕਿ ਹਾਂ, ਠੀਕ ਆ, ਤੂੰ ਕਿ ਇਹਦਾ ATM ਗਵਾਚਾ ਮੈਨੂੰ।
ਨਾ ਨਾ ਯਾਰ ਸਹੀ ਹੈ, ਕਿਉਂ ਤੂੰ ਮੈਨੂੰ ਉੱਥੇ ਮੁੜ ਕੇ ਫੇਰ ਉਹਨਾਂ ਕੋਲ ਤੁਰਿਆ ਫਿਰੂ ਮੈਂ।
ਕੌਣ?
ATM ਲੈਂਦਾ ਤੇਰੇ ਕੋਲ, ਤੂੰ ਆਪਦੇ ਕੋਲੇ ਰੱਖ।
ਤਾਂ ਤੂੰ ਮੈਨੂੰ ATM ਦਾ ਕੋਡ ਦੱਸ ਸਹੀ।
3148 ਯਾਰ ਤੂੰ।
3148 ਗਲਤ ਆ। ਓਏ ਲੱਗ
31 30 ਆ ਇੱਕ 3148 ਆ ਤੂੰ ਗੱਲ
ਓਏ ਲੱਗਦਾ, ਚੱਲ ਸਹੀ ਹੈ।
ਜੋ ਤੈਨੂੰ ਮੈਂ ਕਹੀ ਨਾ 3148 ਹੈ ਯਾਰ।
ਅੱਜ ਤੋਂ ਬਾਅਦ ਮੇਰਾ ਵੀਰ ਕਿਸੇ ਦੇ ਪੈਸੇ ਨਾ ਠੱਗੀ, ਠੀਕ ਆ?
ਯਾਰ ਮਤਲਬ ਮੈਂ ਕਹਿੰਦਾ ਮੇਰੇ ਕਢਾ ਕੇ ਦਿਓ, ਮੈਂ ਤਾਂ ਆਪ ਕਹੀ ਜਾਂਦਾ।
ਓਏ ਮੇਰੇ ਵੀਰ ਸਾਰੇ ਆ ਵੇਖ ਲਓ, ਆਹ ਤੁਹਾਡੀ ਮੇਰੇ ਗਰੁੱਪ 'ਚ ਰਿਕਾਰਡਿੰਗ ਸੁੱਟਣੀ ਆ। ਆ ਮੇਰੇ ਵੀਰ, ਆ ਡਾਕਟਰ ਬੈਠਾ ਸਾਹਮਣੇ, ਠੀਕ ਆ? ਤੇ ਭਾਈ ਤੁਹਾਡੇ ਕਿੰਨੇ ਪੈਸੇ ਫਸੇ ਸਾਈਪਰਸ?
14,000।
ਕਿਹ ਕੋਲ ਲੈਣਾ?
ਫਰੂਕੀ ਤੋਂ।
ਫਰੂਕੀ ਕੌਣ, ਪਾਕਿਸਤਾਨੀ ਕੋਈ?
ਪਾਕਿਸਤਾਨੀ।
ਨੰਬਰ ਹੈਗਾ ਉਹਦਾ?
ਹਾਂ।
ਨਾਂ ਕੀ ਉਹਦਾ?
ਫਰੂਕੀ ਆ, ਫਰੂਕੀ ਕਹਿੰਦੇ ਆ ਸਾਡੇ ਤਾਂ।